ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਜੋਤ, ਜੋਤ।
ਹਾਂਜੀ, ਆਈ।
ਓਏ ਆਇਆ ਯਾਰ, ਕੀ ਗੱਲ ਲੱਗ ਰਹੀ ਸੀ ਤੂੰ?
ਹਾਂਜੀ, ਕੀ ਗੱਲ ਹੋ ਗਈ?
ਉਹ ਗੱਲ ਤਾਂ ਕੋਈ ਨਹੀਂ ਹੋਈ ਹੈਗੀ, ਤੂੰ ਕੀ ਕਰੀ ਜਾਂਦੀ ਸੀਗੀ? ਮੈਂ ਬਾਜਾਂ ਕਿੰਨੇ।
ਮੈਂ ਤਾਂ ਕੁਛ ਨਹੀਂ, ਬਾਹਰ ਸੰਭਰੀ ਆਂਦੀ ਸੀ ਉਧਰ।
ਅੱਛਾ, ਕਦੇ ਮੇਰੇ ਕੋਲੇ ਵੀ ਬਹਿ ਜਾ ਕਰ, ਸਾਰਾ ਦਿਨ ਘਰ ਦੇ ਕੰਮ ਕਰਦੀ ਰਹਿਣੀ ਆ ਤੂੰ।
ਹਾਂਜੀ। ਲੈ ਬੈਠਾ ਕਿਵੇਂ, ਘਰ ਦੇ ਕੰਮ ਕਰਨੇ ਵੀ ਤਾਂ ਜ਼ਰੂਰੀ ਨੇ।
ਉਹ ਜ਼ਰੂਰੀ ਤਾਂ ਹੁੰਦੇ ਨੇ ਆ, ਨਾਲੇ ਕੰਮ ਕਿਹੜਾ ਨਾਲ ਜਾਣੇ ਨੇ, ਦੋ ਮਿੰਟ ਬੰਦੇ ਕੋਲੇ ਬੈਠਦੇ ਹੁੰਦੇ ਨੇਗੇ, ਠੀਕ ਆ ਨਾ? ਕੀ ਪਤਾ ਕਦੋਂ ਕਿਸੇ ਨੂੰ ਕੁਛ ਹੋ ਜੇ।
ਹਾਂ, ਤੁਸੀਂ ਤਾਂ ਉਹੀ ਬੋਲਦੇ ਰਹਿੰਦੇ ਹੋਗੇ।
ਤੇ ਮੰਮੀ ਕਿੱਥੇ ਹੈਗੀ?
ਮੰਮੀ ਤਾਂ ਘਰੇ ਹੈ ਨਹੀਂ, ਉਹ ਪਿੰਡ 'ਚ ਗਈ ਹੋਈ ਹੈ, ਪਤਾ ਨਹੀਂ ਕੰਮ ਗਏ ਹੈਗੇ।
ਅੱਛਾ, ਨਾ ਮੰਮੀ ਦਾ ਤਾਂ ਮੈਨੂੰ ਕੀ ਕੰਮ ਹੋਣਾ, ਮੈਂ ਤਾਂ ਉਹੀ ਪੁੱਛ ਲਿਆ, ਮੈਂ ਕਿਹਾ ਚੱਲ ਮੰਮੀ ਕਰਾ ਦਿੰਦੀ ਘਰ ਦੇ ਕੰਮ ਤੇਰੇ ਨਾਲ।
ਕਿਉਂ, ਕੰਮ ਸੀ ਮੰਮੀ ਤੱਕ ਕੋਈ? ਅੱਛਾ, ਚਲ ਐਂ ਦੱਸੋ, ਤੁਸੀਂ ਪਾਣੀ ਜਾਂ ਰੋਟੀ ਰੋਟੀ ਕੁਛ ਲਿਆਵਾਂ?
ਨਾ ਯਾਰ, ਕੁਛ ਨਹੀਂ ਚਾਹੀਦਾ ਹਾਲੇ ਤਾਂ।
ਕਿਉਂ?
ਉਹ ਭੁੱਖ ਜੀ ਨਹੀਂ ਹੈਗੀ, ਕੋਈ ਨਾ ਫਿਰ ਖਾ ਲਾਂਗੇ ਰੋਟੀ, ਤੂੰ ਘਰ ਦੇ ਕੰਮ ਕੰਮ ਇਹ ਕਰ ਲਾ। ਮੰਮੀ ਨੂੰ ਕਹਿ ਦਿਆ ਕਰ ਯਾਰ, ਉਹ ਕਰਵਾ ਦਿਆ ਕਰੂ ਕੰਮ ਤੇਰੇ ਨਾਲ।
ਕੋਈ ਨਾ, ਮੰਮੀ ਦਾ ਕੋਈ ਨਾ, ਮੈਂ ਕੰਮ ਤਾਂ ਆਪੇ ਕਰ ਲਿਆ ਕਰੂ। ਤੇ ਤੁਸੀਂ ਰੋਟੀ ਕਿਉਂ ਨਹੀਂ ਖਾਂਦੇ ਹੈਗੇ?
ਉਹ ਲੈ, ਰੋਟੀ ਜੋ ਭੁੱਖ ਹੋਊਗੀ ਫੇਰ ਹੀ ਖਾਊਗਾ ਬੰਦਾ।
ਤੁਸੀਂ ਆਪਦਾ ਜਮਾਂ ਨਹੀਂ ਧਿਆਨ ਰੱਖਦੇ ਹੈਗੇ ਹੁਣ, ਬਿਲਕੁਲ ਵੀ ਨਹੀਂ।
ਚੱਲ ਐਂ ਕਰ, ਪਾ ਲਿਆ ਰੋਟੀ, ਤੂੰ ਫੇਰ ਕਲੇਸ਼ ਕਰੇਂਗੀ ਵੀ ਰੋਟੀ।
ਚੱਲ ਮੈਂ ਰੋਟੀ ਲੈ ਕੇ ਆਉਣੀ ਆ।
ਠੀਕ ਆ। ਇਹ ਵੀ ਕੰਮ ਲਈ ਜੂੰ ਬਿਨਾਂ ਗੱਲੋਂ ਬਾਹਲੀ ਫਿਕਰ ਕਰਦੀ ਹੈਗੀ। ਉਹ ਚੱਲ ਵਧੀਆ ਗਾ, ਰੱਬ ਨੇ ਚੰਗੀ ਘਰ ਵਾਲੀ ਦਿੱਤੀ ਹੈਗੀ, ਮੇਰੀ ਵਧੀਆ ਸੇਵਾ ਕਰਦੀ ਹੈ ਯਾਰ, ਮੰਮੀ ਦਾ ਵੀ ਪੂਰਾ ਧਿਆਨ ਰੱਖਦੀ ਹੈ।
ਕਾਲੇ ਓਏ, ਓ ਕਾਲੇ।
ਹਾਂਜੀ ਬਾਈ, ਆ ਜਾਓ।
ਭਾਬੀ, ਕਾਲਾ ਕਿੱਥੇ ਹੈਗਾ?
ਅੰਦਰ ਬੈਠੇ ਆ ਉਹ।
ਹੋਰ ਭਾਬੀ, ਠੀਕ ਆ?
ਹਾਂ, ਵਧੀਆ ਵਧੀਆ, ਠੀਕ ਆ।
ਬਾਈ ਖਿਆਲ ਰੱਖਦਾ ਤੇਰਾ?
ਹਾਂ, ਬਥੇਰਾ ਖਿਆਲ ਰੱਖਦਾ। ਚਲੋ ਇਹ ਨਾ ਮਖੌਲਾਂ ਕਰੀ ਜਾਇਆ ਕਰ, ਵਗ ਜਾ, ਅੰਦਰ ਹੀ ਬੈਠੇ ਆ ਉਹ।
ਚੱਲ ਠੀਕ ਆ। ਓਏ ਆ ਜਾ ਕਾਲੇ, ਚੱਲੀਏ ਯਾਰ, ਪਹਿਲੀ ਕਿੰਨਾ ਲੇਟ ਹੋ ਗਏ।
ਉਹ ਕਿੱਥੇ ਜਾਣਾਗਾ?
ਉਹ ਸ਼ਹਿਰ ਨਹੀਂ ਜਾ ਕੇ ਆਉਣਾ, ਤੈਨੂੰ ਪਤਾ ਤਾਂ ਹੈਗਾ।
ਓਏ ਹਾਂ, ਚੱਲੇ ਹੋਣਾ, ਚੱਲ ਕੋਈ ਨਾ, ਬੈਠ ਜਾ ਦੋ ਕੁ ਮਿੰਟ ਯਾਰ।
ਕਿਉਂ, ਕੀ ਹੋ ਗਿਆ ਹੁਣ?
ਉਹ ਤੇਰੀ ਭਰਜਾਈ ਯਾਰ ਰੋਟੀ ਲੈ ਕੇ ਆਉਂਦੀ ਹੈਗੀ ਆ, ਰੋਟੀ ਖਾ ਕੇ ਚੱਲਾਂਗੇ ਆਪਾਂ।
ਓਏ ਆ ਕੇ ਖਾ ਲਈ ਯਾਰ ਰੋਟੀ।
ਓਏ ਆ ਕੇ ਤਾਂ ਟਾਈਮ ਲੱਗ ਜਾਣਾ ਹੁਣ, ਉੱਥੇ ਹੱਥ ਨੂੰ ਹੋ ਜਾਂਦਾਗਾ ਯਾਰ।
ਓਏ ਸ਼ਹਿਰ ਖਾ ਲਾਂਗੇ ਕੁਛ ਯਾਰ, ਲੇਟ ਹੋਈ ਜਾਣਾ, ਤੈਨੂੰ ਪਤਾ ਤਾਂ ਹੈਗਾ।
ਉਹ ਯਾਰ ਖਾ ਤਾਂ ਲਵਾਂਗੇ, ਆ ਤੇਰੀ ਭਰਜਾਈ ਲੜਦੀ ਹੈਗੀ ਅੱਜ, ਪਹਿਲਾਂ ਮੈਨੂੰ ਕਹਿ ਕੇ ਗਈ ਆ, ਕਹਿੰਦੀ ਤੂੰ ਆਪਦਾ ਧਿਆਨ ਨਹੀਂ ਰੱਖਦਾ ਹੈਗਾ।
ਉਹ ਕੋਈ ਨਾ ਯਾਰ ਕਾਲੇ, ਮੈਂ ਆਪੇ ਕਹਿ ਦੂੰ ਭਾਬੀ ਨੂੰ, ਅਸੀਂ ਸ਼ਹਿਰ ਕੁਛ ਖਾ ਲਾਂਗੇ।
ਉਹ ਕਿੰਨਾ ਟਾਈਮ ਲੱਗੂ ਉੱਥੇ?
ਉਹ ਟਾਈਮ ਕਿਹੜਾ ਲੱਗੂ ਕਾਲੇ ਉੱਥੇ, ਦਸ ਵੀਹ ਮਿੰਟ ਲੱਗਣਗੇ, ਕਚਹਿਰੀਆਂ 'ਚ ਹੀ ਜਾ ਕੇ ਆਉਣਾ, ਤੈਨੂੰ ਪਤਾ ਤਾਂ ਹੈਗਾ ਨਾਲੇ।
ਕਚਹਿਰੀਆਂ ਦਾ ਟਾਈਮ ਲੱਗ ਹੀ ਜਾਂਦਾ। ਚੱਲ ਤੂੰ ਕਹਿੰਦਾ ਚੱਲੇ ਆਉਣਾ, ਚੱਲ ਸ਼ਹਿਰੋਂ ਖਾ ਲਾਂਗੇ ਕੁਛ ਫਿਰ।
ਆ ਜਾ ਫਿਰ ਯਾਰ ਹੋਰ।
ਹਾਂਜੀ, ਕਿੱਥੇ ਜਾ ਰਹੇ ਹੋ?
ਉਹ ਜੋਤਾ, ਆ ਰੋਟੀ ਲੈ ਆ ਯਾਰ, ਮੈਂ ਖਾਣੀ ਨਹੀਂ ਹੈਗੀ, ਆ ਕੇ ਖਾਊਂਗਾ ਯਾਰ ਮੈਂ।
ਕਮਾਲ ਦੀ ਗੱਲ ਹੋ ਗਈ, ਮੈਂ ਰੋਟੀ ਪਾ ਕੇ ਲਈ, ਹੁਣ ਤੁਸੀਂ ਬਾਹਰ ਚੱਲੇ।
ਉਹ ਯਾਰ ਸਾਨੂੰ ਕੋਈ ਜ਼ਰੂਰੀ ਕੰਮ ਹੋ ਗਿਆ ਯਾਰ, ਅਸੀਂ ਮਾੜਾ ਸ਼ਹਿਰ ਜਾ ਕੇ ਆਉਣਾ, ਹੁਣ ਆ ਜਾਂਗੇ ਯਾਰ।
ਨਹੀਂ, ਤੁਸੀਂ ਰੋਟੀ ਖਾ ਕੇ ਜਾਓ ਪਹਿਲਾਂ, ਫਿਰ ਜਾਇਓ ਜਿੱਥੇ ਜਾਣਾਗਾ।
ਉਹ ਕੋਈ ਨਾ ਭਾਬੀ, ਅਸੀਂ ਸ਼ਹਿਰ ਖਾ ਲਾਂਗੇ ਕੁਛ, ਸਾਨੂੰ ਕਹਾਲਾ ਮਾੜੀ ਜੀ।
ਨਹੀਂ ਬਾਈ, ਇਹ ਆਪਦਾ ਧਿਆਨ ਜਮਾ ਰੱਖਦਾ, ਫਿਰ ਬਿਮਾਰ ਹੋ ਕੇ ਇੱਥੇ ਪੈ ਜਾਂਦਾ ਤਾਂ ਮੰਮੀ ਮੈਨੂੰ ਲੜਦੀ ਆ ਵੀ ਤੂੰ ਮੁੰਡੇ ਨੂੰ ਰੋਟੀ ਨਹੀਂ ਖਵਾਉਂਦੀ ਹੈਗੀ।
ਕੋਈ ਨਾ ਕੋਈ ਨਾ, ਮੈਂ ਆਪੇ ਖਵਾ ਲਿਆਉਂਗਾ।
ਓਏ ਐਂ ਕਿ ਮੈਂ ਨਿਆਣਾ ਗਾ ਯਾਰ, ਮੰਮੀ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਆ। ਕੋਈ ਨਾ ਮੈਂ ਖਾ ਲੂੰ, ਤੂੰ ਰੋਟੀ ਖਾ ਲਈ ਟਾਈਮ ਨਾਲ, ਚੰਗਾ?
ਮੈਂ ਤਾਂ ਆਪ ਨਹੀਂ ਖਾਂਦੀ ਹੈਗੀ ਰੋਟੀ, ਵਗ ਜਾਓ ਫਿਰ ਤੁਸੀਂ।
ਉਹ ਯਾਰ ਤੂੰ ਕਿਉਂ ਲੜਦੀ ਆ? ਤੂੰ ਖਾ ਲਈ ਟਾਈਮ ਨਾਲ ਰੋਟੀ, ਠੀਕ ਆ ਨਾ? ਨਹੀਂ ਲੜਾਈ ਹੋਊਗੀ ਆਪਣੀ ਬਾਅਦ ਚ। ਮੈਂ ਆਪੀ ਸ਼ਹਿਰੋਂ ਕੁਝ ਖਾ ਲੂੰਗਾ, ਤੈਨੂੰ ਕਹੀ ਜਾਂਦੇ ਕਿ ਵੀ ਆਪੇ ਖਾ ਲਾਂਗੇ ਉੱਥੇ, ਸਾਨੂੰ ਜ਼ਰੂਰੀ ਕੰਮ ਹੈਗਾ। ਉਹੀ ਬੋਲਣ ਲੱਗ ਜਾਣੀ ਤੂੰ। ਚੱਲ ਗੋਲਡੀ ਚੱਲੀਏ ਯਾਰ।
ਆ ਜਾ
ਲੈ ਦੇਖੀ, ਇੰਨੀ ਕਾਹਲ ਸੀ ਇਹਨਾਂ ਨੂੰ ਜਾਣ ਦੀ। ਮੈਂ ਤਾਂ ਰੋਟੀ ਪਾ ਕੇ ਲਿਆਈ ਇੰਨੇ ਪਿਆਰ ਨਾਲ ਤੇ ਆਪ ਇਹ ਚੱਕ ਕੇ ਉਹ ਸ਼ਹਿਰ ਚਲੇ ਗਏ। ਪਤਾ ਨਹੀਂ ਉੱਥੇ ਜਾ ਕੇ ਕੁਝ ਖਾਣਗੇ ਕਿ ਨਾ ਖਾਣਗੇ। ਮੈਨੂੰ ਇਹਨਾਂ ਦੀ ਇੰਨੀ ਫਿਕਰ ਰਹਿੰਦੀ ਹੈ ਤੇ ਆਪ ਇਹ ਜਮਾ ਨਹੀਂ ਸੋਚਦੇ ਹੈਗੇ। ਉੱਤੋਂ ਮੰਮੀ ਵੀ ਮੈਨੂੰ ਬੋਲਣ ਲੱਗ ਜਾਂਦੀ ਆ ਵੀ ਤੂੰ ਮੁੰਡੇ ਦਾ ਧਿਆਨ ਨਹੀਂ ਰੱਖਦੀ ਹੈਗੀ। ਹੁਣ ਮੈਂ ਦੱਸ ਕੀ ਕਰਾਂ?
ਓਏ ਆ ਜਾ ਕਾਲੇ, ਮਾੜੇ ਮਾੜੇ ਨਾਲ ਦੇਖ ਕਿੰਨਾ ਲੇਟ ਹੋ ਗਏ ਯਾਰ।
ਉਹ ਕੋਈ ਨਾ, ਲੇਟ ਨੂੰ ਕੀ ਹੈਗਾ ਦੱਸ।
ਉਹ ਇੱਕ ਗੱਲ ਹੈਗੀ ਆ ਕਾਲੇ, ਭਾਬੀ ਦੇਖ ਲੈ ਤੇਰਾ ਕਿੰਨਾ ਕਰਦੀ ਆ ਯਾਰ, ਰੋਟੀ ਪਾਣੀ ਦੇਖ ਤੈਨੂੰ ਪੁੱਛਦੀ ਆ ਟਾਈਮ ਸਿਰ।
ਓਏ ਉਹ ਤਾਂ ਕਰਦੀ ਬਥੇਰਾ ਗਈ ਯਾਰ, ਫਿਕਰ ਤਾਂ ਬਾਲੀ ਕਰਦੀ ਹੈਗੀ ਮੇਰੀ।
ਹੋਰ ਯਾਰ, ਮੈਨੂੰ ਵੀ ਇਆਂ ਹੀ ਲਿਆ ਕੇ ਦੀ ਚੰਗਾ।
ਉਹ ਕੋਈ ਗੱਲ ਨਹੀਂ, ਮੈਂ ਤਾਂ ਆਪ ਤੇਰੀ ਭਰਜਾਈ ਨਾਲ ਕਦੇ ਕਦੇ ਗੱਲ ਕਰਦਾ ਨਾ ਵੀ ਤੇਰੇ ਵਰਗੀ ਲਿਆ ਕੇ ਦਵਾਂ ਗੋਲਡੀ ਨੂੰ, ਕਿਉਂਕਿ ਯਾਰ ਤੇਰੇ ਵੀ ਘਰ ਦਾ ਔਖਾ ਨਾ, ਕੱਲੀ ਗਹਿਰੀ ਮਾਤਾ ਗਈ।
ਹੋਰ ਯਾਰ, ਬਹੁਤ ਔਖਾ ਹੋ ਰਿਹਾ ਮਾਤਾ, ਤੈਨੂੰ ਪਤਾ ਤਾਂ ਹੈਗਾ।
ਉਹ ਚੱਲ ਹੁਣ ਚੱਲੀਏ, ਉਹ ਤਾਂ ਪੈਰਾਂ ਥੱਲੇ ਅੱਗ ਮਚਾ ਕੇ ਰੱਖਿਆ ਤੈਂ, ਹੁਣ ਹੱਕ ਲੈ ਇਹਨੂੰ।
ਚੱਲ ਚੱਲ।
ਉਹ ਗੋਲਡੀ ਓਏ, ਉਹ ਅਰਸ਼ੀ ਬੈਠਾ।
ਹਾਂ, ਚੱਲੇ ਆਉਣੇ ਆ ਫਿਰ।
ਉਹ ਕੀ ਹਾਲ ਨੇ ਅਰਸ਼ੀ?
ਕੀ ਹਾਲ ਆ ਬਾਈ?
ਉਹ ਵਧੀਆ ਸੈੱਟ ਆ, ਤੂੰ ਦੱਸ ਕਿਵੇਂ ਬੈਠਾ ਕੱਲਾ ਆ ਓਏ?
ਹੋਰ ਕਾਲੇ, ਕਿਵੇਂ ਆ, ਠੀਕ ਹੋ? ਹੋਰ ਵਧੀਆ ਵਧੀਆ ਬਾਈ। ਬਸ ਤੈਨੂੰ ਪਤਾ ਤਾਂ ਹੈਗਾ, ਇਕੱਲੇ ਹੀ ਵਧੀਆ ਹੁੰਦਾ ਰਹਿੰਦਾ ਬੈਠਣਾ, ਐਵੇਂ ਹਰੇਕ ਨੂੰ ਆਦਾ ਭੇਜ ਜਾਣਾ ਹੋਵੇ।
ਅੱਛਾ
ਹੋਰ ਬਾਈ ਕਿਵੇਂ ਆ?
ਠੀਕ ਆ ਠੀਕ ਆ ਜੀ।
ਸੈੱਟ ਆ?
ਹਾਂ, ਹੋਰ ਦੱਸ ਫਿਰ ਘਰ ਬਾਰ ਕਿਵੇਂ ਆ?
ਚੱਲ ਵਧੀਆ, ਸਾਰੇ ਠੀਕ ਨੇ। ਤੁਸੀਂ ਦੱਸੋ ਘਰੇ ਕਿਵੇਂ ਨੇ ਮਾਤਾ ਵਰਗੇ?
ਬਾਕੀ ਸਾਰੇ ਸਮਾਂ ਸੈੱਟ ਨੇਗੇ। ਤੂੰ ਬਾਹਰੇ ਪੜਨ ਲੱਗ ਗਿਆ ਉੱਥੇ?
ਚਲ ਸੈੱਟ ਹੀ ਚਾਹੀਦੇ। ਹਾਂ, ਪਟਿਆਲੇ ਰਹਿਣ ਲੱਗ ਗਿਆ ਮੈਂ।
ਲੈ ਇਹਦਾ ਪੱਟੇ
ਮੈਂ ਇੱਕ ਮਿੰਟ, ਫੋਨ ਜਾ ਗਿਆ, ਮੈਂ ਗੱਲ ਕਰਿਆ ਮਾੜੀ ਜਿਹੀ।
ਇਹਨੂੰ ਫੋਨ ਜੇ ਬਾਲੀ ਆਉਣ ਲੱਗੇ ਗੋਲਡੀ ਓਏ।
ਪਤਾ ਨਹੀਂ ਭੈਣ ਦੇ ਯਾਰ ਨੂੰ ਇਹਦਾ ਦਿਨ ਰਾਤ ਲੱਗਿਆ ਰਹਿੰਦਾ।
ਉਹ ਮੈਂ
ਕੱਲ ਕੱਲ ਮੈਂ ਦੁੱਧ ਪਾ ਕੇ ਲੰਘਿਆ ਰੋਂਦੀ ਤਾਂ ਭੈਣ ਦਾ ਕੰਨ ਤੋਂ ਫੋਨ ਹੀ ਨਹੀਂ ਲਾਉਂਦਾ।
ਮੈਂ ਵੀ ਦੇਖਿਆ ਯਾਰ, ਇਹ ਜਦੋਂ ਮਰਜ਼ੀ ਦੇਖ ਲਾ ਮੈਂ, ਇਹ ਬੈਠਾ ਵੀ ਉਰੇ ਇਕੱਲਾ ਹੁੰਦਾ ਤੇ ਲੱਗਿਆ ਵੀ ਫੋਨ ਤੇ ਰਹਿੰਦਾ। ਕਿਹਦੇ ਫੋਨ ਆਉਂਦੇ ਨੇ?
ਇਹਦਾ ਪੱਟਰ ਕੀ ਹੋਣੀ ਕੋਈ ਜਾਂ ਤਾਂ ਉੱਧਰ ਦੀ ਉਹ।
ਓਏ ਹੋਰ ਯਾਰ, ਮੈਂ ਵੀ ਇੱਕ ਦੋ ਵਾਰ ਪੁੱਛਿਆ ਤਾਂ ਹੈਗਾ, ਐਂ ਜੇ ਕਹਿੰਦਾ ਮੇਰੇ ਰਿਸ਼ਤੇਦਾਰ ਦਾ ਫੋਨ ਆ ਜਾਂ ਦੋਸਤ ਦਾ ਫੋਨ ਆ। ਕਾਹਨੂੰ ਆਉਂਦਾ ਦੋਸਤ ਦਾ ਫੋਨ ਆ, ਆਉਂਦਾ ਤਾਂ ਸਹੇਲੀ ਦਾ।
ਪਹਿਲਾਂ ਆਪਣੇ ਲੱਭੀ ਫਿਰਦਾ ਹੁੰਦਾ ਸੀ ਉਰੇ, ਕਿਤੇ ਤਾਂ ਖੇਡੀ ਜਾਂਦੇ ਉਰੇ ਕਿਤੇ ਕੁਛ, ਹੁਣ ਤਾਂ ਜੰਮੀ ਨਹੀਂ ਖੜਦਾ, ਗੱਡੀ ਤੋਂ ਬਿਨਾਂ ਤਾਂ ਇਹ ਗੱਲ ਹੀ ਨਹੀਂ ਕਰਦਾ।
ਪਰ ਪਟਿਆਲੇ ਜੋ ਰਹਿੰਦਾ ਬਈ, ਹੁਣ ਫਰਕ ਤਾਂ ਪੈਣਾ ਹੀ ਹੈਗਾ।
ਲੱਗ ਗਈ ਹਵਾ ਕੰਜਰ ਦੇ ਨੂੰ।
ਚੱਲ ਆਉਣ ਦੇ, ਆਪਾਂ ਇਹਨੂੰ ਪੁੱਛਦੇ ਹਾਂ ਅੱਜ ਤਾਂ। ਐਂ ਕਰੀ, ਇੱਧਰੋਂ ਤੂੰ ਮਾਰਦੀ ਦੋ ਪੰਪ, ਦੋ ਮੈਂ ਮਾਰ ਦੂੰ, ਸੱਚ ਤਾਂ ਦੱਸ ਹੀ ਦੂ ਇਹ।
ਬਾ ਠੀਕ, ਪੁੱਛ ਲਾਂਗੇ, ਕੱਢ ਲਾਂਗੇ ਗੱਲ।
ਹਾਂ ਕੱਟਿਆ।
ਓ ਯਾਰ ਸੌਰੀ ਬਾਈ ਯਾਰ, ਫੋਨ ਆ ਗਿਆ ਸੀਗਾ।
ਉਰੇ ਆ ਜਾ, ਉਰੇ ਉਰੇ ਬੈਠ ਤੂੰ, ਉਰੇ ਬੈਠ।
ਤੇ ਬੈਠਾ।
ਕਿਹਦਾ ਗਿਆ ਫੋਨ ਓਏ?
ਉਹਦਾ ਮੁੰਡਾ ਕਾਲਜ ਤੋਂ ਸੀ ਆਪਣਾ ਫਰੈਂਡ, ਉਹਦਾ ਫੋਨ ਆ ਗਿਆ ਸੀ ਯਾਰ।
ਅੱਛਾ, ਕਾਲਜ ਚੋਂ।
ਹਾਂ ਹਾਂ, ਉਹ ਮੁੰਡਾ ਯਾਰ ਦੋਸਤ ਸੀ ਕੋਈ, ਨਾਲ ਪੜ੍ਹਦੇ ਸੀ, ਤੈਨੂੰ ਪਤਾ ਫੋਨ ਫਾਨ ਫਿਰ ਲਾਉਂਦਾ, ਕਦੋਂ ਆਉਣਾ ਕਹਿੰਦੇ।
ਕਿਹਦਾ ਆ ਗਿਆ ਸੀ ਫਿਰ ਵੀ? ਨਹੀਂ ਯਾਰ,
ਓਏ ਅਰਸ਼ੀ, ਕਿਉਂ ਯਾਰ ਝੂਠ ਬੋਲਦਾਗਾ?
ਹੂੰ ਲੈ,
ਆਇਆ ਤਾਂ ਕਿਸੇ ਹੋਰ ਦਾ ਫੋਨ ਸੀ, ਤੂੰ ਸੱਚ ਦੱਸ ਦੇ ਯਾਰ ਵੀ।
ਉਹ ਨਹੀਂ ਬਾਈ, ਇਹੀ ਜਿਹੀ ਕਿਹੜੀ ਗੱਲ ਆ।
ਹੁਣ ਸਾਥੋਂ ਓਲਾ ਰੱਖੇਗਾ ਯਾਰ ਤੂੰ?
ਓਏ ਦੋ ਤਿੰਨ ਦਿਨ ਹੋ ਗਏ ਮੈਨੂੰ ਦੇਖਦੇ ਨਹੀਂ।
ਓਏ ਯਾਰ
ਤੂੰ ਜਿੱਦੇ ਦਾ ਪਿੰਡ ਆਇਆ ਨਾ, ਮੈਂ ਜਦੋਂ ਵੀ ਭਾਵੇਂ ਕੋਈ ਕੰਮ ਜਾਵਾਂ, ਭਾਵੇਂ ਮੈਂ ਆਪਦੇ ਘਰ ਨੂੰ ਜਾਵਾਂ, ਤੂੰ ਇੱਥੇ ਹੀ ਬੈਠਾ ਉਹਨਾਂ ਲਾ ਕੇ ਫੋਨ ਕਰਨ ਤੇ।
ਚੱਲ ਚੰਗਾ, ਬਸ ਹੁਣ ਦੱਸਦਾ, ਕਿਸੇ ਨੂੰ ਦੱਸਿਓ ਨਾ।
ਓਏ ਅਸੀਂ ਕਿਹਨੂੰ ਦੱਸਣਾ ਯਾਰ, ਸਾਡੀਆਂ ਗੱਲਾਂ ਤੈਨੂੰ ਪਤਾ ਨੇ, ਤੇਰੀਆਂ ਗੱਲਾਂ ਸਾਨੂੰ ਪਤਾ ਹੋਣੀਆਂ।
ਆਹੋ ਮੇਰੀ
ਬਾਈ ਕਾਲੇ, ਇਹਦਾ ਵੀ ਕਸੂਰ ਨਹੀਂ, ਇਹ ਜਾ ਕੇ ਪਟਿਆਲੇ ਦੀ ਹਵਾ ਖਾ ਗਿਆ, ਆਪਾਂ ਨੂੰ ਤਾਂ
ਹਾਂ
ਉਹ ਹਵਾ ਕਾਹਨੂੰ ਖਰਾਬ ਹੋ ਗਈ।
ਭੁੱਲ ਹੀ ਗਿਆ। ਨਹੀਂ ਉਰੀ ਭੈਣ ਦਾ ਤਾਂਸ ਖੇਡੀ ਜਾਂਦੇ ਸੀ ਆਪਾਂ।
ਉਹ ਦੱਸਿਓ ਨਾ ਕਿਸੇ ਨੂੰ, ਮੇਰੀ ਬਣ ਗਈ ਨਵੀਂ ਨਵੀਂ ਸਹੇਲੀ।
ਲੈ ਫਿਰ ਤਾਂ ਵਧੀਆ ਗੱਲ ਹੋ ਗਈ ਓਏ, ਤੇਰੀ ਤਾਂ ਸਹੇਲੀ ਬਣ ਗਈ।
ਹੋਰ ਹੋਰ ਪਟਿਆਲੇ ਦੀ ਆ, ਪਟਿਆਲੇ ਹੀ ਰਹਿੰਦੀ ਆ।
ਫਿਰ ਐਂ ਕਰ, ਲੱਗਦੇ ਹੱਥ ਹੁਣ ਮੇਰੀ ਵੀ ਸਹੇਲੀ ਬਣਵਾ ਦੇ।
ਉਹ ਤੂੰ ਕਾਲੇ ਇੰਆਂ ਇਹ ਕੰਮਾਂ 'ਚ ਕਾਹਨੂੰ ਪੈਣਾ? ਭਾਬੀ ਦੇਖ ਲੈ ਯਾਰ ਕਿੰਨੀ ਵਧੀਆ।
ਓਏ ਭਾਬੀ ਤਾਂ ਵਧੀਆ ਹੈਗੀ ਆ, ਫੇਰ ਕਿਉਂ ਇੱਕ ਬਾਰੇ ਰੱਖ ਲਾਂਗੇ, ਘਰੇ ਹੈਗੀ ਆ।
ਉਹ ਨਹੀਂ ਕਾਲੇ, ਵਧੀਆ ਨਹੀਂ ਲੱਗਦਾ ਇਹ। ਮੇਰਾ ਤਾਂ ਚੱਲ ਸਰਦਾ, ਮੈਂ ਤਾਂ ਕੁਵਾਰਾ, ਚੱਲ ਮੈਨੂੰ ਤਾਂ ਕੋਈ ਚੱਕਰ ਨਹੀਂ। ਤੂੰ ਵਿਆਹਿਆ ਵਰਿਆ ਬੰਦਾ, ਵਧੀਆ ਨਹੀਂ ਹੈਗਾ ਕੰਮ ਇਹ।
ਤੂੰ ਤਾਂ ਐਂ ਕਰਨ ਲੱਗ ਗਿਆ ਯਾਰ, ਜੇ ਮੈਂ ਤੁਹਾਡੀ ਭਰਜਾਈ ਨੂੰ ਛੱਡਣ ਲੱਗਿਆ। ਮੈਂ ਤਾਂ ਯਾਰ ਇੱਕ ਸਹੇਲੀ ਬਣਾਉਣ ਨੂੰ ਕਹਿਣਾਗਾ।
ਉਹ ਤੂੰ ਕਾਲੇ ਇੰਆਂ ਇਹ ਕੰਮਾਂ 'ਚ ਕਾਹਨੂੰ ਪੈਣਾ ਯਾਰ? ਭਾਬੀ ਦੇਖ ਲੈ ਕਿੰਨੀ ਵਧੀਆ ਹੈਗੀ।
ਉਹ ਭਰਜਾਈ ਤਾਂ ਵਧੀਆ ਹੈਗੀ ਆ ਗੋਲਡੀ, ਫੇਰ ਕਿਉਂ ਯਾਰ ਤੁਸੀਂ ਤਾਂ ਉਹੀ ਕਰਨ ਲੱਗ ਰਹੇ ਹੋ ਯਾਰ। ਤੁਸੀਂ ਤਾਂ ਗੱਲ ਕਰਾਉਣ ਦੇ ਮਾਰੇ ਕਹਿੰਦੇ ਹੋ, ਅਰਸੀ ਗੱਲ ਤਾਂ ਅਸਲ ਇਹ ਹੈ।
ਉਹ ਇੰਨਾ ਚੱਲ ਮੈਂ ਤਾਂ ਕਰਾ ਦੂੰ ਗੱਲ, ਮੈਨੂੰ ਐ ਤੁਹਾਡੇ ਦੋਨਾਂ ਚ ਆਪਸ ਵਿੱਚ ਨਾ ਫਰਕ ਪੈ ਜੇ।
ਉਹ ਸਾਡੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੈਗਾ, ਤੂੰ ਫਿਕਰ ਨਾ ਕਰ ਯਾਰ। ਉਹ ਤਾਂ ਆਪਾਂ ਯਾਰ ਓਡਾ ਰੱਖਣਾ ਤੋਂ ਤੈਨੂੰ ਕਿਹੜਾ ਪਤਾ ਲੱਗਣ ਲੱਗਿਆ ਕੁਛ।
ਕੋਈ ਨਾ, ਤੇਰੀ ਕਰ ਲੂੰ ਤੇਰੀ ਭਰਜਾਈ ਨਾਲ ਗੱਲ ਕੋਈ ਨਾ ਕਿਸੇ ਦਿਨ।
ਚੱਲ ਠੀਕ ਆ, ਤੂੰ ਉਹਦੇ ਨਾਲ ਗੱਲ ਕਰਕੇ ਦੱਸੀ ਫਿਰ ਮੈਨੂੰ, ਤੇ ਮੇਰੀ ਗੱਲ ਕਰਾ ਦੀ ਜਲਦੀ ਤੋਂ ਜਲਦੀ।
ਹਾਂ ਠੀਕ ਆ, ਕੋਈ ਨਾ ਕਰਾ ਦੂੰ, ਕੋਈ ਨਾ ਕੋਈ ਨਾ, ਕੋਈ ਚੱਕਰ ਨਹੀਂ, ਨੰਬਰ ਦੇ ਦੂੰ ਮੈਂ ਤੇਰਾ।
ਮੈਨੂੰ ਮੈਸੇਜ ਆ ਜਾਓ ਕੁੜੀ ਦਾ।
ਹੋਰ ਦੱਸ।
ਬਸ ਠੀਕ ਆ, ਚੱਲ ਚੰਗਾ, ਹੁਣ ਅਸੀਂ ਚੱਲਦੇ ਆਂਗੇ, ਠੀਕ ਆ ਨਾ?
ਚੱਲ ਠੀਕ ਆ, ਓਕੇ ਵੀਰੇ, ਚੰਗਾ ਵੀਰੇ ਫੌਜੀ,
ਚੱਲ ਠੀਕ, ਓਕੇ ਜੀ। ਉਹ ਕਰਾ ਦੀ ਗੱਲ ਇਹਦੀ, ਚੰਗਾ।
ਕਰਾ ਦੂੰ ਯਾਰ ਕੋਈ ਨਾ। ਕਾਲਾ ਵੀ ਜਵਾਕਾਂ ਵਾਲੀਆਂ ਗੱਲਾਂ ਕਰਦਾ, ਇੰਨੀ ਸੋਹਣੀ ਘਰ ਵਾਲੀ ਐ ਇਹਦੀ, ਤੂੰ ਦੱਸ ਬਾਹਰ ਮੂੰਹ ਮਾਰ ਕੇ ਤਾਂ ਕੀ ਕਰਨਾ। ਚੱਲ ਆਪਾਂ ਨੂੰ ਕੀ, ਆਪਾਂ ਗੱਲ ਕਰਾ ਦਾਂਗੇ, ਆਪਣਾ ਕਿਹੜਾ ਕੁਝ ਜਾਂਦਾ। ਕੱਲ੍ਹ ਨੂੰ ਆਪੀ ਆਪਦਾ ਕਲੇਸ਼ ਚ ਝੁੰਟੀ ਜਾਊ ਦੋਨੇ ਪਾਸੇ।
ਦੇਖੀ, ਸਵੇਰ ਤੋਂ ਸ਼ਾਮ ਹੋ ਗਈ, ਹਜੇ ਤੱਕ ਨਹੀਂ ਘਰੇ ਆਏ ਹੈਗੇ। ਇਹੋ ਜਿਹਾ ਕੀ ਕੰਮ ਹੋ ਸਕਦਾ ਹੈਗਾ ਜਿਹੜਾ ਇੰਨਾ ਟਾਈਮ ਲੱਗ ਗਿਆ? ਪਤਾ ਨਹੀਂ ਕੀ ਕਰਨ ਗਏ ਹੋਏ ਆ ਸਵੇਰ ਦੇ। ਲੈ ਪਤਾ ਨਹੀਂ ਰੋਟੀ ਖਾਧੀ ਵੀ ਹੋਊਗੀ ਕਿ ਨਾ ਖਾਧੀ ਹੋਊਗੀ। ਸੱਚੀ ਮੈਨੂੰ ਮੰਮੀ ਨੇ ਵੀ ਬੁਲਾਇਆ ਸੀਗਾ ਉੱਧਰ, ਕਹਿੰਦੀ ਗੋਹਾ ਸਟਾ ਜੀ ਮੇਰੇ ਨਾਲ। ਚੱਲ ਸਬਜ਼ੀ ਤਾਂ ਮੈਂ ਆ ਕੇ ਚੀਰੂੰਗੀ, ਪਹਿਲਾਂ ਮੰਮੀ ਨਾਲ ਉੱਧਰ ਕੰਮ ਕਰਾਇਆ ਮੈਂ।
ਚੱਲ ਠੀਕ ਆ ਕਾਲੇ ਓਏ।
ਉਹ ਆਇਆ, ਚਾਹ ਪਾਣੀ ਪੀ ਜੀ।
ਨਾ ਨਾ ਬਸ।
ਆ ਗਏ ਤੁਸੀਂ?
ਓਏ ਹਾਂ ਜੋਤਾ, ਆ ਗਿਆ ਯਾਰ।
ਚਲੋ ਕੋਈ ਨਾ, ਅੰਦਰ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਆ। ਉਹ ਚੱਲ ਵਧੀਆ, ਇਹ ਗੁੱਸੇ ਨਹੀਂ ਹੋਈ ਹੈਗੀ ਵੀ ਇੰਨਾ ਟਾਈਮ ਲਾਇਆ ਆ। ਮੈਨੂੰ ਤਾਂ ਐਂ ਸੀਗਾ ਵੀ ਗੁੱਸੇ ਹੋ ਰਹੀ ਹੋ। ਉਹ ਯਾਰ ਅਰਸ਼ੀ ਨੂੰ ਕੰਮ ਗਿਆ ਸੀ, ਪਤਾ ਨਹੀਂ ਯਾਰ ਕਰੂਗਾ ਤਾਂ ਨਹੀਂ ਕਰਦਾ ਨਹੀਂ। ਲੈ ਮੇਰੇ ਨਾਲ ਲੜਨ ਲੱਗ ਗਏ, ਕਹਿੰਦੇ ਤੇਰਾ ਵਿਆਹ ਹੋਇਆ ਹੋਇਆ, ਤੈਂ ਸਹੇਲੀ ਤੋਂ ਕੀ ਕਰਾਉਣਾ। ਉਹ ਇੱਕ ਰਿਕਵੈਸਟ ਜੀ ਤਾਂ ਆਈ ਆ, ਦੇਖਾਂਗੇ। ਮੈਨੂੰ ਲੱਗਦਾ ਉਹ ਨਹੀਂ ਭੇਜਿਆ।
ਆਲੋ ਜੀ, ਪਾਣੀ ਪੀ ਲਓ।
ਬਿਆ ਜੋਤ।
ਕਿੱਥੇ ਲਾਇਆ ਇੰਨਾ ਟਾਈਮ?
ਉਹ ਯਾਰ ਗੋਲਟੀ ਕੰਮ ਜਿਹਾ ਕਰਨ ਲੱਗ ਗਿਆ ਸੀ, ਉਹਨੇ ਟਾਈਮ ਲਵਾਤਾ।
ਸਵੇਰ ਦੀ ਡਿੱਕੀ ਜਾਂਦੀ ਆ ਮੈਂ ਤੁਹਾਨੂੰ ਵੀ ਹੁਣ ਵੀ ਆਏ, ਹੁਣ ਵੀ ਆਏ।
ਮੈਂ ਤਾਂ ਗੋਲਟੀ ਨੂੰ ਕਿਹਾ ਸੀਗਾ ਵੀ ਚੱਲ ਚੱਲੀਏ ਯਾਰ, ਤੇਰੀ ਭਾਬੀ ਇਕੱਲੀ ਆ ਘਰੇ। ਹੁਣ ਉੱਥੇ ਕੰਮ ਤੇ ਬਸ ਟਾਈਮ ਲੱਗ ਗਿਆ, ਉਹ ਮੈਨੂੰ ਕਚਹਿਰੀਆਂ 'ਚ ਲੈ ਗਿਆ ਸੀ।
ਤੁਸੀਂ ਤਾਂ ਹੋਰਾਂ ਦੇ ਕੰਮਾਂ 'ਚ ਫਿਰਦੇ ਰਿਹਾ ਕਰੋ, ਆਪਦੇ ਘਰ ਕਨੀ ਵੀ ਧਿਆਨ ਦੇ ਲਿਆ ਕਰੋ।
ਉਹ ਯਾਰ ਘਰ ਦਾ ਕੀ ਨਹੀਂ ਧਿਆਨ ਕਰਦਾ ਹੈਗਾ, ਤੂੰ ਹੀ ਬੋਲਦੀ ਰਿਹਾ ਕਰ ਸਾਰਾ ਦਿਨ ਮੈਨੂੰ।
ਰੋਟੀ ਰੂਟੀ ਖਾ ਲਈ ਸੀ?
ਉਹ ਸਾਰਾ ਕੁਝ ਖਾ ਲਿਆ ਮੈਂ, ਤੂੰ ਇੰਨੀ ਫਿਕਰ ਨਾ ਕਰਿਆ ਕਰ ਮੇਰੀ, ਜਾ ਜਾ ਕੇ ਆਪਦਾ ਕੰਮ ਕਰ ਲਾ।
ਠੀਕ ਆ।
ਬਾਕੀ ਹਾਂਜੀ, ਕਿਵੇਂ ਹੋ ਤੁਸੀਂ? ਕਾਲ ਕਰ ਸਕਦੇ ਹੋ? ਚੱਲ ਠੀਕ ਆ, ਜਦੋਂ ਫਰੀ ਹੋਈ ਨਾ ਫਿਰ ਕਰ ਲਈ ਫੋਨ ਮੈਨੂੰ, ਜਾਂ ਐਂ ਕਰੀ ਮੈਸੇਜ ਕਰਦੀ ਚੰਗਾ, ਫੋਨ ਮੈਂ ਆਪੇ ਲਾ ਲੂੰਗਾ। ਲੈ ਓਏ, ਅਰਸ਼ੀ ਨੇ ਗੱਲ ਤਾਂ ਕਰਵਾਤੀ, ਕੁੜੀ ਵੀ ਵਧੀਆ ਲੱਗਦੀ ਹੈਗੀ। ਚੱਲ ਆਪਣੇ ਵਧੀਆ ਘਟੀਏ ਤੋਂ ਕੀ ਲੈਣਾ, ਆਪਾਂ ਕਿਹੜਾ ਵਿਆਹ ਕਰਵਾਉਣਾ ਗਾ। ਓਏ ਆਪਾਂ ਤਾਂ ਬਸ ਆਪਣਾ ਟਾਈਮ ਪਾਸ ਜਾ ਹੋਈ ਜਾਊ। ਬਸ ਆ ਜੋਤ ਤੋਂ ਲੁਕੋ ਰੱਖਣਾ ਪੈਣਾ ਸਾਰੀਆਂ ਗੱਲਾਂ ਦਾ, ਜੇ ਕਿਤੇ ਇਹਨੂੰ ਪਤਾ ਲੱਗ ਗਿਆ ਨਾ ਤਾਂ ਸਾਰੇ ਕੰਮ ਦਾ ਪਰਦਾ ਫਾਸ ਹੋ ਜੂ।
ਮੈਂ ਕਣਕ ਦੀਆਂ ਬੋਰੀਆਂ ਭਰਨੀਆਂ ਸੀ ਤੇ ਉਹ ਰੇਲ ਆ ਗਏ ਇੱਥੇ। ਹੁਣ ਮੈਂ ਕਿਹਨੂੰ ਬੁਲਾਵਾਂ? ਬਾਹਰ ਦੇਖ ਕੇ ਲਿਆਉਣੀ ਆ ਜੇ ਕੋਈ ਹੋਇਆ ਤਾਂ।
ਕੋਈ ਹੈ ਵੀ ਨਹੀਂ ਬਾਹਰ ਵੀ, ਕਿਹਨੂੰ ਬੁਲਾਵਾਂ ਹੁਣ ਮੈਂ? ਕੋਈ ਵੀ ਨਹੀਂ ਲੰਘਦਾ ਟੱਪਦਾ। ਆਛੀ,
ਹਾਂ ਭਾਬੀ, ਦੱਸ।
ਇੱਕ ਕੰਮ ਸੀਗਾ ਮੈਨੂੰ।
ਕੀ ਕਰਨਾ, ਦੱਸ।
ਉਹ ਨਾ ਅੰਦਰ ਮੈਂ ਕਣਕ ਦੀਆਂ ਬੋਰੀਆਂ ਭਰਨੀਆਂ ਸੀ ਤੇ ਨਾ ਉਹ ਫੀਡ ਲਾ ਗਏ, ਮਾੜੀ ਸਾਈਡ ਤੇ ਕਰਦੇ ਗੱਟੇ ਸਾਈਡ।
ਅੱਛਾ, ਤੈਨੂੰ ਕਦੇ ਜਵਾਬ ਦਿੱਤਾ ਅਜੇ ਤੱਕ? ਚੱਲ ਆ ਜਾ, ਕਰਾ ਆਨਾ। ਚੰਗਾ ਭਾਬੀ, ਮੈਂ ਚੱਲਿਆ, ਜੇ ਕੋਈ ਹੋਰ ਕੰਮ ਹੁੰਦਾ ਦੱਸ ਦੀ ਮੈਨੂੰ।
ਹਾਂ ਕੋਈ ਨਾ, ਚੱਲ ਤੂੰ ਵਧੀਆ ਆ ਗਿਆ, ਚੰਗਾ ਹੋਇਆ ਫਿਰ, ਮੈਂ ਤਾਂ ਉਹੀ ਔਖੀ ਹੋਈ ਜਾਂਦੀ ਸੀ ਇਕੱਲੀ।
ਚੱਲ ਠੀਕ ਹੈ, ਚੰਗਾ ਭਾਬੀ ਫਿਰ।
ਠੀਕ ਹੈ।
ਉਹ ਅਰਸ਼ੀ, ਤੂੰ ਇੱਥੇ ਕਿਵੇਂ?
ਉਹ ਬੀੜ ਦੀਆਂ ਬੋਰੀਆਂ ਚਕਾਉਣ ਆਇਆ ਸੀਗਾ ਮੈਂ, ਕਣਕ ਕੱਢਣੀ ਸੀ ਭਾਬੀ ਨੇ।
ਅੱਛਾ, ਠੀਕ ਆ।
ਹਾਂ ਹਾਂ, ਚੱਲ ਠੀਕ ਆ ਭਾਬੀ।
ਹਾਂ ਕੋਈ ਨਾ, ਠੀਕ ਹੈ।
ਨਾ ਇਹ ਦੱਸ, ਇਹ ਇੱਥੇ ਕੀ ਕਰਨ ਆਏ ਸੀ?
ਤੁਹਾਨੂੰ ਦੱਸਿਆ ਤਾਂ ਹੈ, ਫੀਡ ਦੀਆਂ ਬੋਰੀਆਂ ਚੁਕਾਉਣ ਵਾਸਤੇ ਮੈਂ ਬੁਲਾਇਆ ਸੀ, ਤੁਸੀਂ ਹੈ ਨਹੀਂ ਸੀਗੇ ਘਰੇ, ਮੈਂ ਕਣਕ ਕੱਢਣੀ ਸੀਗੀ।
ਉਹ ਯਾਰ ਤੈਨੂੰ ਇਹੀ ਮਿਲਿਆ ਸੀਗਾ, ਨਾਲੇ ਮੈਂ ਆ ਜਾਂਦਾ, ਆਪੇ ਆ ਕੇ ਮੈਂ ਪਰਾਂ ਕਰ ਦਿੰਦਾ, ਤੂੰ ਕਿਉਂ ਪਿੱਛੋਂ ਇਹਨੂੰ ਬਾੜਿਆ ਕਰੇ?
ਫਿਰ ਮੈਂ ਸੋਚਿਆ ਮੈਂ ਚੱਲ ਮੈਂ ਹੀ ਕਰ ਲੈਂਦੀ ਹਾਂ ਕਿਸੇ ਨੂੰ ਬੁਲਾ ਕੇ।
ਉਹ ਮੈਨੂੰ ਸਭ ਪਤਾ ਗਾ ਤੇਰਾ, ਤੂੰ ਕੀ ਕਰਦੀ ਫਿਰਦੀ ਹੈਗੀ। ਮੈਨੂੰ ਐਂ ਲੱਗਦਾ ਤੇਰੀ ਇਹਦੇ ਨਾਲ ਗੱਲਬਾਤ ਹੈਗੀ।
ਤੁਸੀਂ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ?
ਉਹ ਯਾਰ ਮੈਂ ਸਹੀ ਬੋਲਦਾ, ਨਾਲੇ ਉਹ ਮੈਨੂੰ ਕਿਉਂ ਨਹੀਂ ਕਹਿ ਕੇ ਗਿਆ ਹੈਗਾ ਵੀ ਚੰਗਾ ਭਾਈ ਚੱਲਦਾ ਮੈਂ? ਉਹਨੇ ਤੈਨੂੰ ਇਹ ਕਿਹਾ ਚੰਗਾ ਭਰਜਾਈ ਚੱਲਦਾ ਮੈਂ।
ਚੱਲ ਫਿਰ ਕੀ ਹੋ ਗਿਆ ਜੇ ਕਹਿ ਗਿਆ ਤਾਂ।
ਉਹ ਯਾਰ ਮੈਥੋਂ ਬੁਰਾ ਕੋਈ ਨਹੀਂ ਹੈਗਾ, ਠੀਕ ਹੈ ਨਾ? ਅੱਗੇ ਤੋਂ ਮੈਥੋਂ ਪਿੱਛੋਂ ਕੋਈ ਬੰਦਾ ਘਰੇ ਬਾੜਿਆ ਤਾਂ ਸੋਚ ਲਈ ਆਪਦੇ ਆਪ ਨੂੰ, ਸਮਝ ਗਈ? ਐਵੇਂ ਚੁੱਪ ਜੇ ਕਰਕੇ ਨਾ ਖੜ ਇੱਥੇ, ਬੇਇੱਜ਼ਤੀ ਕਰਾ ਰੱਖੀ ਹੈਗੀ ਸਾਰੇ ਪਿੰਡ 'ਚ।
ਠੀਕ ਹੈ। ਲੈ ਦੇਖੀ, ਮੈਨੂੰ ਹੀ ਗਲਤ ਕਹੀ ਜਾਂਦੇ ਆ, ਫਿਰ ਕੀ ਹੋ ਗਿਆ ਜੇ ਮੈਂ ਬੁਲਾ ਲਿਆ ਉਹਨੂੰ ਘਰੇ?
ਉਹ ਕਿਹਦਾ ਫੋਨ? ਗੁਰਲੇ। ਹੈਲੋ। ਓਏ ਹਾਂ, ਖੰਡ ਆਉਣਾ ਬਸ, ਚੱਲ ਪਿਆ ਬਸ ਘਰੋਂ, ਦੋ ਮਿੰਟਾਂ ਚ।
ਕਿੱਥੇ ਜਾ ਰਹੇ ਹੋ ਤੁਸੀਂ?
ਉਹ ਕੋਈ ਕੰਮ ਜਿਹਾ ਹੋ ਗਿਆ, ਉਧਰ ਜਾ ਕੇ ਆਉਣਾ ਗਾ ਮੈਂ।
ਮੇਰੀ ਗੱਲ ਤਾਂ ਸੁਣੋ।
ਹਾਂ।
ਉਹ ਅੱਜ ਤੁਸੀਂ ਨਾ ਜਾਓ ਕਿਤੇ, ਅੱਜ ਘਰੇ ਹੀ ਰਹੋ, ਆਪਾਂ ਨਾ ਮੈਂ ਸ਼ਾਪਿੰਗ ਕਰਕੇ ਆਉਣੀ ਹੈਗੀ।
ਉਹ ਕੋਈ ਨਾ, ਤੈਨੂੰ ਫੇਰ ਕਰਾ ਲਿਓ ਯਾਰ ਸ਼ਾਪਿੰਗ, ਅੱਜ ਮੈਨੂੰ ਜ਼ਰੂਰੀ ਕੰਮ, ਅੱਜ ਮੈਂ ਜਾਣਾ।
ਮੈਨੂੰ ਵੀ ਜ਼ਰੂਰੀ ਆ, ਮੈਂ ਘਰ ਦਾ ਸਮਾਨ ਲਿਆਉਣਾ, ਨਾਲੇ ਕੁਛ ਮੇਰਾ ਆਪਦਾ ਥੋੜਾ ਮੋਟਾ ਸਮਾਨ ਮੁੱਕਿਆ ਪਿਆਗਾ।
ਉਹ ਯਾਰ ਜਦੋਂ ਮੈਂ ਜਾਣਾ ਹੁੰਦਾ ਉਹਦੀ ਜਾਣਾ ਹੁੰਦਾ ਕਿਤੇ, ਉਹ ਸਾਰਾ ਦਿਨ ਬੋਲਦੀ ਰਹਿਣੀ ਹੈਗੀ ਯਾਰ ਮੈਨੂੰ।
ਤੁਹਾਨੂੰ ਮੈਂ ਕਿੰਨਾ ਕੁ ਰੋਕਦੀ ਹਾਂ ਅੱਗੇ, ਅੱਜ ਮੇਰੇ ਨਾਲ ਚਲੇ ਜਾਓ ਨਾ।
ਓਏ ਰੋਕਦੀ ਕਿਤੇ ਨਹੀਂ ਗੀ ਯਾਰ, ਕਿਤੇ ਦੋਸਤਾਂ ਨਾਲ ਜਾਣਾ ਤਾਂ ਕਹਿੰਦੇ ਤੂੰ ਦੋਸਤਾਂ ਨਾਲ ਵਗ ਗਿਆ, ਜੇ ਕਿਤੇ ਊਂ ਜਾਣਾ ਫੇਰ ਤੂੰ ਕਹਿੰਦੇ ਮੈਂ ਸ਼ਾਪਿੰਗ ਕਰਕੇ ਆਉਣੀ। ਯਾਰ ਮੈਨੂੰ ਜਾ ਆਇਆ ਕਰਨ ਦੇ, ਮੈਂ ਦੱਸ ਕੀ ਕਹਿਣਾ ਗਾ ਤੈਨੂੰ।
ਫਿਰ ਮੈਨੂੰ ਵੀ ਤਾਂ ਦੇਖੋ ਨਾ, ਤੁਸੀਂ ਮੇਰੇ ਨਾਲ ਵੀ ਚਲੇ ਜਾਓ ਕਿਤੇ।
ਉਹ ਐਂ ਕਰ ਯਾਰ, ਤੂੰ ਬੱਸ ਚੜ੍ਹ ਕੇ ਵਗ ਜਾ, ਠੀਕ ਆ ਨਾ? ਮੈਂ ਨਹੀਂ ਜਾ ਸਕਦਾ ਹੈਗਾ ਤੈਨੂੰ।
ਮੈਂ ਬੱਸ ਚੜ੍ਹ ਕੇ ਜਾਊਂਗੀ।
ਓਏ ਹੋਰ ਆ, ਬੱਸ ਚੜ੍ਹ ਕੇ ਵਗ ਜਾ, ਫੇਰ ਕਿੱਡੀ ਗੱਲ ਆ ਗਈ। ਹੁਣ ਤੈਨੂੰ ਮੈਂ ਗੱਡੀਆਂ 'ਚ ਨਾ ਲੈ ਜਾਂ ਯਾਰ ਕਿਤੇ। ਹਾਂ ਤੇ ਊਂ ਖੜੀ ਬੋਲੀ ਜਾਂਦੇ ਆ। ਚੱਲ ਮੈਨੂੰ ਜ਼ਰੂਰੀ ਕੰਮ ਜਾਣ ਦੇ, ਮੈਨੂੰ ਬੋਲਾ ਨਾ ਇੱਥੇ।
ਉਹ ਸਾਰਾ ਬੰਦੇ ਦਾ ਮੂਡ ਖਰਾਬ ਕਰ ਦੇਣਗੇ।
ਲੈ ਦੇਖੀ, ਮੈਂ ਇੰਨੀ ਖੁਸ਼ ਸੀਗੀ ਵੀ ਚੱਲ ਇਹਨਾਂ ਨਾਲ ਅੱਜ ਸ਼ਾਪਿੰਗ ਕਰਕੇ ਆਉਂਗੀ, ਪਰ ਇਹਦਾ ਜਮਾ ਹੀ ਨਹੀਂ ਹੁਣ ਮੇਰਾ ਕਰਦੇ ਹੈਗੇ।
ਜੋਤ, ਉਹ ਪਾਣੀ ਦਾ ਗਲਾਸ ਲੈ ਕੇ ਆਈ। ਚੱਲ ਹਲੇ ਉਹ ਆਉਂਦੀ ਆ, ਐਂ ਕਰਦਾ ਗੁਰਲੀਨ ਨੂੰ ਪੁੱਛ ਲੈਣਾ ਪਹੁੰਚ ਗਈ ਘਰੇ ਕਿ ਗਈ ਨਹੀਂ। ਹੈਲੋ, ਉਹ ਹਾਂਜੀ, ਪਹੁੰਚ ਗਏ ਜੀ ਤੁਸੀਂ ਘਰੇ? ਹਾਂ, ਮੈਂ ਵੀ ਹੁਣੀ ਆਇਆ। ਚੱਲ ਠੀਕ ਆ, ਫੇਰ ਕਰਦਾ ਤੈਨੂੰ ਫੋਨ। ਚੰਗਾ, ਮੈਂ ਰੈਸਟ ਕਰ ਲਾਂ ਥੋੜ੍ਹੀ ਜਿਹੀ।
ਆ ਲਓ ਪਾਣੀ।
ਬਾਏ ਆ ਜੋਤ। ਕਰੇ ਸ਼ਾਪਿੰਗ?
ਨਾ, ਗਈ ਨਹੀਂ ਸੀ ਮੈਂ।
ਕਿਉਂ?
ਕੋਈ ਹੈ ਹੀ ਨਹੀਂ ਸੀ ਜਾਣ ਵਾਲਾ।
ਉਹ ਲੈ, ਫਿਰ ਤੂੰ ਜਾਇਆ ਨੀ, ਤੈਨੂੰ ਕਿਹਾ ਸੀਗਾ ਬੱਸ ਤੇ ਜਾਏ।
ਇਕੱਲੀ ਮੈਂ ਉਹੀ ਨਹੀਂ ਗਈ ਹੈਗੀ।
ਚੱਲ ਕੋਈ ਨਾ, ਕੱਲ੍ਹ ਨੂੰ ਕਰਵਾ ਲਿਆ ਸ਼ਾਪਿੰਗ ਤੈਨੂੰ ਮੈਂ।
ਤੁਸੀਂ ਫੋਨ ਦਿਓ ਮਾੜਾ ਜਿਹਾ ਆਪਣਾ।
ਫੋਨ?
ਹਾਂਜੀ।
ਤੈਂ ਫੋਨ ਤੋਂ ਕੀ ਕਰਾਉਣਾ?
ਮੈਂ ਕੁਛ ਦੇਖਣਾ ਹੈਗਾ, ਦੇ ਦਿਓ ਮਾੜਾ ਜਿਹਾ ਫੋਨ ਤੁਹਾਡਾ।
ਓਏ ਯਾਰ, ਤੇਰੇ ਕੋਲ ਫੋਨ ਤਾਂ ਹੈਗਾ ਆਪਦਾ, ਤੂੰ ਉਹ ਤੋਂ ਦੇਖ ਲਈ ਯਾਰ।
ਉਹਦੇ 'ਚ ਤਾਂ ਮੈਂ ਦੇਖਦੀ ਹੀ ਰਹਿੰਦੀ ਹਾਂ, ਮੈਂ ਤੁਹਾਡੇ ਫੋਨ 'ਚ ਦੇਖਣਾ ਕੁਛ, ਮੈਨੂੰ ਦੇ ਦਿਓ ਮਾੜਾ ਜਿਹਾ ਫੋਨ ਤੁਹਾਡਾ।
ਉਹ ਮੇਰੇ ਫੋਨ 'ਚ ਹੈ ਜਾਂ ਕੀ ਆ? ਤੂੰ ਕਿਉਂ ਕਲੇਸ਼ ਕਰਦੀ ਹੁੰਦੀ ਆ ਯਾਰ? ਜਾ ਜਾ ਕੇ ਕੰਮ।
ਮੈਂ ਕਲੇਸ਼ ਨਹੀਂ ਕਰਦੀ। ਲੈ, ਜੇ ਕੁਛ ਫੋਨ 'ਚ ਹੈ ਹੀ ਨਹੀਂ ਕੁਛ, ਫਿਰ ਤੁਸੀਂ ਫੋਨ ਦੇ ਦੇਣਾ, ਫੋਨ ਕਿਉਂ ਨਹੀਂ ਦਿੰਦੇ ਹੈਗੇ?
ਓ ਯਾਰ, ਤੈਨੂੰ ਮੈਂ ਕੀ ਕਿਹਾ ਗਾ ਨਾ, ਤੂੰ ਜਾ ਕੇ ਜੋ ਤਾਂ ਆਪਦਾ ਕੰਮ ਕਰ ਲੈ ਉੱਧਰ, ਠੀਕ ਆ ਨਾ?
ਤੁਸੀਂ ਪਹਿਲਾਂ ਫੋਨ ਦਿਓ ਆਪਦਾ, ਮੈਂ ਫੇਰ ਹੀ ਜਾਊਂਗੀ।
ਉਹ ਲੈ ਯਾਰ, ਤੂੰ ਹੁਣ ਫੋਨ ਪਿੱਛੇ ਕਲੇਸ਼ ਪਾ ਗਿਆ ਹੋਵੇਗੀ। ਸਵੇਰੇ ਕਹਿੰਦੀ ਮੈਂ ਸ਼ਾਪਿੰਗ ਕਰਾ ਕੇ ਲਿਆ। ਤੂੰ ਯਾਰ ਮੇਰੇ ਨਾਲ ਕਲੇਸ਼ ਹੀ ਕਰਨਾ ਹੁੰਦਾ ਸਾਰਾ ਦਿਨ।
ਫਿਰ ਫੋਨ ਦੇ ਦਿਓ, ਫੋਨ 'ਚ ਇਹੋ ਜਿਹਾ ਕੀ ਹੈ? ਤੁਸੀਂ ਫੋਨ ਨਹੀਂ ਦੇ ਰਹੇ ਹੈਗੇ।
ਉਹ ਯਾਰ, ਮੈਂ ਨਹੀਂ ਦੇਣਾ ਆਪਦਾ ਫੋਨ, ਠੀਕ ਆ ਨਾ?
ਤੁਸੀਂ ਫੋਨ ਦਿਓ ਆਪਦਾ।
ਮੈਂ ਨਹੀਂ ਦੇਣਾ ਹੈਗਾ ਯਾਰ, ਤੈਨੂੰ ਕਹਿਤਾ, ਤੂੰ ਜਾ ਆਪਦਾ ਕੰਮ ਕਰ ਲੈ ਜਾ ਕੇ।
ਕਿੱਥੇ ਤੁਹਾਡਾ ਫੋਨ?
ਓਏ ਆ ਪਿਆ ਯਾਰ, ਤੈਂ ਫੋਨ ਤੋਂ ਕੀ ਕਰਾਉਣਾ ਯਾਰ?
ਲੈ ਫੋਨ ਦਿਓ ਫਿਰ ਮੈਨੂੰ।
ਤੈਨੂੰ ਮੈਂ ਬਾਰ-ਬਾਰ ਕਹੀ ਜਾਂਦਾ ਨਾ, ਤੂੰ ਮੇਰੀ ਗੱਲ ਮੰਨਣੀ ਹੈ ਜਾਂ ਨਹੀਂ? ਨਹੀਂ ਫਿਰ ਹੁਣ ਚਪੇੜੀ ਪੈਣਗੇ ਤੇਰੇ।
ਯਾਰ, ਤੁਸੀਂ ਫੋਨ ਦਿਓ ਆਪਦਾ ਮੈਨੂੰ, ਮੈਂ ਤੁਹਾਡਾ ਫੋਨ ਦੇਖਣਾਗਾ।
ਓ ਯਾਰ, ਤੈਂ ਕਰਾਉਣਾ ਕੀ ਆ ਮੇਰੇ ਫੋਨ ਤੋਂ ਯਾਰ? ਬਾਰ-ਬਾਰ ਉਹੀ ਗੱਲ ਹੈ ਫੋਨ ਦੇ।
ਲੈ, ਮੈਂ ਤੁਹਾਡਾ ਫੋਨ ਦੇਖ ਨਹੀਂ ਸਕਦੀ ਹੈਗੀ?
ਓ ਯਾਰ, ਐਂ ਤੇ ਮੈਂ ਨਹੀਂ ਦਿੰਦਾ ਹੈਗਾ ਯਾਰ ਫੋਨ।
ਤੁਸੀਂ ਫੋਨ ਦਿਓ ਮੈਨੂੰ ਆਪਦਾ, ਛੱਡੋ।
ਯਾਰ, ਤੂੰ ਹੱਦਾਂ ਹੀ ਪਾਰ ਕਰਤੀਆਂ ਆਪਦੀਆਂ। ਤੈਨੂੰ ਗੱਲ ਇੱਕ ਹੋਰ ਕਹਿਤੀ ਮੈਂ, ਅੱਜ ਤੋਂ ਬਾਅਦ ਮੈਨੂੰ ਕੋਈ ਸਵਾਲ ਜਵਾਬ ਜਿਹਾ ਨਾ ਕਰੀਂ, ਠੀਕ ਹੈ ਨਾ? ਮੈਂ ਕੁਝ ਮਰਜ਼ੀ ਕਰਾਂ, ਨਾਲੇ ਮੇਰੇ ਫੋਨ ਤੇ ਹੱਥ ਨਾ ਲਾ ਦੀ। ਫੋਨ ਦੋ, ਫੋਨ ਦੋ ਇਹਨੂੰ।
ਕੀ ਹੋ ਗਿਆ ਕਾਲੇ, ਚੁੱਪ ਜਿਹਾ ਕਰਕੇ ਬਹਿ ਗਿਆ ਅੱਜ ਓਏ?
ਉਹ ਕੁਛ ਨਹੀਂ ਹੋਇਆਗਾ ਯਾਰ ਗੋਲਡੀ, ਪੁੱਛਣਾ ਯਾਰ, ਉਹ ਤੇਰੀ ਭਰਜਾਈ ਨੇ ਲਹੂ ਪੀ ਰੱਖਿਆ ਮੇਰਾ।
ਕਿਉਂ, ਕੀ ਗੱਲ ਹੋ ਗਈ?
ਉਹ ਲੜਦੀ ਰਹਿੰਦੀ ਹੈ ਯਾਰ ਸਾਰਾ ਦਿਨ, ਲੱਗਣੀ ਮੇਰੇ ਕਹਿੰਦੀ ਮੋਬਾਈਲ ਚੈੱਕ ਕਰਾ, ਵੀ ਮੋਬਾਈਲ ਚੈੱਕ ਕਰਕੇ ਤੈਂ ਦੱਸ ਕੀ ਲੈਣਾ, ਤੇਰੇ ਕੋਲ ਆਪਦਾ ਮੋਬਾਈਲ ਹੈਗਾ, ਤੂੰ ਦੇਖੀ ਚੱਲ ਯਾਰ।
ਕੋਈ ਤਾਂ ਗੱਲ ਹੋਈ ਹੋਊਗੀ, ਦੱਸ ਤਾਂ ਸਹੀ।
ਉਹ ਯਾਰ ਕੀ ਗੱਲ ਹੋਈ ਆ, ਮੈਨੂੰ ਐਂ ਲੱਗਦਾ ਯਾਰ ਉਹਨੂੰ ਮੇਰੇ ਤੇ ਸ਼ੱਕ ਜਾ ਰਿਹਾ। ਕਹਿੰਦੀ ਮੈਨੂੰ ਮੋਬਾਈਲ ਦਿਖਾ, ਮੈਂ ਤੇ ਦਿਖਾਇਆ ਨਹੀਂ ਹੈਗਾ, ਮੇਰੇ ਨਾਲ ਊਈਂ ਲੜਨ ਲੱਗ ਗਈ ਯਾਰ। ਵੀ ਦੱਸ ਮੋਬਾਈਲ ਪਿੱਛੇ ਕੀ ਲੜਨਾ ਹੈਗਾ ਕੋਈ ਗੱਲ?
ਮੈਂ ਤੈਨੂੰ ਗੱਲ ਦੱਸਾਂ ਕਾਲੇ ਇੱਕ, ਤੇਰੀ ਗਲਤ ਆ ਯਾਰ ਗੱਲ ਉਹ ਵੀ। ਕਿੰਨੀ ਵਧੀਆ ਭਾਬੀ ਆ ਯਾਰ, ਤੂੰ ਉਹਦੇ ਨਾਲ ਰੱਖਣਾ ਸਾਰਾ ਕੁਝ ਆਪਦਾ, ਤੂੰ ਉਹਨੂੰ ਕਾਹਤੋਂ ਦੂਜੀ ਨੂੰ ਕਾਹਤੋਂ ਲਾਉਣਾ ਫੋਨ? ਉਹਦਾ ਸ਼ੱਕ ਤਾਂ ਹੋਣੀ ਹੈਗਾ ਜੋ ਘਰੇ ਤੇਰਾ ਫੋਨ ਸੁਣ ਲਿਆ ਹੋਊਗਾ ਗੱਲਬਾਤ ਕਰਦੇ ਨੂੰ।
ਉਹ ਯਾਰ ਭਾਵੇਂ ਸੁਣ ਲਿਆ ਹੋਊਗਾ ਯਾਰ, ਯਾਰ ਫਿਰ ਕੀ ਹੁੰਦਾ ਗਾ ਜੇ ਬਾਰੇ ਗੱਲਬਾਤ ਕਰਖੇਗੀ? ਮੈਂ ਕੀ ਦੱਸ ਕੋਈ ਮਾੜਾ ਕਰਤਾ ਯਾਰ, ਮੈਨੂੰ ਛੱਡਤਾ ਐਂ ਦੱਸ।
ਉਹ ਯਾਰ ਛੱਡਤਾ ਨਹੀਂ, ਉਹ ਗੱਲ ਨਹੀਂ ਹੁੰਦੀ। ਕਈ ਵਾਰ ਜੇ ਉਹਦਾ ਫੇਰ ਫੋਨ ਆ ਗਿਆ, ਚੱਕ ਚੁੱਕ ਇਹਨੇ ਲਿਆ, ਫੇਰ ਫਿਰ ਗੜਬੜ ਹੋ ਜੂ, ਕੁਛ ਖਾ ਪੀ ਨਾ ਲਵੇ।
ਉਹ ਯਾਰ ਐਂ ਕਿਵੇਂ ਖਾ ਪੀ ਲੂ, ਕੁਛ ਨਹੀਂ ਕਰਦੀ ਹੈਗੀ ਯਾਰ ਐਂ ਉਹ।
ਚੰਗਾ ਯਾਰ, ਨਹੀਂ ਮੰਨਦਾ ਨਾ ਮੰਨ, ਪਛਤਾਏਂਗਾ ਤੂੰ ਵੇਲੇ ਨੂੰ। ਹਜੇ ਵੀ ਕਾਲੇ ਤੂੰ ਸੋਚ ਲਾ, ਵਧੀਆ ਰਹੇਂਗਾ। ਤੂੰ ਉਹਨੂੰ ਛੱਡ ਦੇ, ਇਹਦੇ ਨਾਲ ਹੀ ਵਸਾਲਾ ਘਰ, ਵਧੀਆ ਤੇਰਾ ਘਰ ਚੱਲੀ ਜਾਂਦਾ ਗਾ।
ਉਹ ਯਾਰ ਦੱਸ ਫਿਰ ਕੀ ਹੋ ਗਿਆ ਯਾਰ, ਉਹਨੂੰ ਰੱਖ ਰੱਖਿਆ ਗਾ। ਉਹ ਯਾਰ ਇਹਨੂੰ ਆ ਕੇ ਕੁਛ ਕਹਿੰਦੀ ਹੈਗੀ? ਉਹ ਆਪਦਾ ਬਾਹਰ ਰਹਿੰਦੀ ਆ, ਇਹ ਆਪਦਾ ਘਰੇ ਰਹਿੰਦੀ ਆ ਯਾਰ।
ਉਹ ਚੰਗਾ ਯਾਰ, ਤੂੰ ਨਹੀਂ ਮੰਨਦਾ ਫਿਰ ਮੇਰੇ ਕੋਲ ਨਾ ਬੈਠਿਆ ਕਰ ਜੇ ਤੂੰ ਨਹੀਂ ਮੰਨਦਾ। ਉਹ ਦੇਖ ਲੈ ਸਾਡੇ ਘਰਾਂ ਲਵੋ, ਉਹ ਗਲ ਫਰਾਹਾ ਲੈ ਗਈ, ਮਰ ਗਈ ਉਹਨਾਂ ਦੀ ਬਹੂ।
ਜੋਤਾ, ਉਹ ਜੋਤਾ, ਜੋਤਾ, ਉਹ ਜੋਤਾ, ਓਏ ਆ ਕੀ ਕੀਤਾ ਤੂੰ? ਉਹ ਜੋਤ ਬੋਲਦੀ ਕਿਉਂ ਨਹੀਂ ਤੂੰ? ਜੋਤਾ, ਕੀ ਕਰਦਾ ਨੇ? ਮੰਮੀ ਨੂੰ ਬੁਲਾ ਕੇ। ਜੋਤਾ।
ਕੀ ਸੋਚਿਆ ਹੀ ਅਜੇ ਪਰਿਆ ਓਏ?
ਉਹ ਕੋਈ ਗੱਲ ਨਹੀਂ ਹੈਗੀ ਗੋਲਡੀ, ਮੈਂ ਤਾਂ ਯਾਰ ਆਪ ਤੇਰੀ ਭਰਜਾਈ ਨਾਲ ਅੱਜ ਲੜ ਕੇ ਆਏ ਸੀ, ਮੈਂ ਤਾਂ ਉਹਦੇ ਇੱਕ ਦੋ ਥੱਪੜ ਵੀ ਵੱਜੇ। ਮੈਂ ਵੀ ਘਰੇ ਜਾ ਕੇ ਦੇਖਦਾ ਯਾਰ, ਕਿਤੇ ਉਸ ਵਾਲੀ ਗੱਲ ਨਾ ਹੋਵੇ ਯਾਰ।
ਉਹ ਵਧੀਆ ਰਹਿ ਤੂੰ, ਵਗ ਜਾ ਯਾਰ ਵਧੀਆ। ਮੈਂ ਤੈਨੂੰ ਗੱਲ ਕਹਿਣਾ, ਗੁੱਸੇ ਗਿੱਲੇ 'ਚ ਬੰਦਾ ਸੌ ਕੁਛ ਕਰ ਲੈਂਦਾ ਗਾ।
ਹੋ ਚੱਲ ਚੰਗਾ ਗੋਲਡੀ, ਮੈਂ ਚੱਲਦਾ ਯਾਰ।
ਉਹ ਇਹ ਵੀ ਮੰਨਦਾ ਨਹੀਂ ਹੈਗਾ, ਇਹ ਵੀ ਕੰਮ ਉਹ ਕਰਵਾਊਗਾ, ਉਹਦੇ ਮਗਰ ਲੱਗ ਰਿਹਾ ਹੈਗਾ, ਮੇਰੀ ਗੱਲ ਕਰਾ ਦੇ, ਮੇਰੀ ਗੱਲ ਕਰਾ ਦੇ। ਕੋਈ ਨਹੀਂ ਪੱਲੇ ਰਹਿਣੀ ਇਹਦੇ, ਨਾ ਉਹ ਰਵੇ ਨਾ ਉਹ ਰਵੇ। ਵਧੀਆ ਘਰ ਬਾਰ ਚੱਲੀ ਜਾਂਦਾ ਸੀ। ਭਾਂ ਦਾ ਜਿਹੜਾ ਚੰਗਾ ਹੁੰਦਾ ਬੰਦਾ, ਉਹਦੀ ਕਾਹਨੂੰ ਕਦਰ ਕਰਦੇ ਨੇ ਲੋਕ।
ਜੋਤ, ਜੋਤ, ਤੂੰ ਠੀਕ ਆ ਯਾਰ?
ਹਾਂਜੀ, ਮੈਂ ਠੀਕ ਹਾਂ। ਤੁਹਾਨੂੰ ਕੀ ਹੋ ਗਿਆ? ਕਿਵੇਂ ਆਏ ਹੋ ਤੁਸੀਂ?
ਤੂੰ ਯਾਰ ਸੱਚੀਓ ਠੀਕ ਵੀ ਆ?
ਹਾਂ, ਠੀਕ ਆ ਮੈਂ, ਕੀ ਹੋ ਗਿਆ?
ਉਹ ਛੋਕਰਾ ਯਾਰ, ਤੂੰ ਠੀਕ ਆ? ਮੈਨੂੰ ਤਾਂ ਘਬਰਾਹਟ ਜੀ ਹੋਣ ਲੱਗ ਗਈ ਸੀ ਯਾਰ।
ਕੀ ਹੋ ਗਿਆ, ਗੱਲ ਤਾਂ ਦੱਸੋ।
ਉਹ ਯਾਰ ਕੁਝ ਨਹੀਂ ਹੋਇਆ ਹੈਗਾ, ਸਾਰੀ ਗਲਤੀ ਮੇਰੀ ਆ। ਪਲੀਜ਼ ਯਾਰ, ਮੈਂ ਹੱਥ ਜੋੜਦਾ, ਮੈਨੂੰ ਮਾਫ ਕਰ ਦੇ ਯਾਰ। ਅੱਜ ਮੈਥੋਂ ਯਾਰ ਤੇਰੇ ਤੇ ਹੱਥ ਵੀ ਚੱਕਿਆ ਗਿਆ ਤੇ ਤੈਨੂੰ ਯਾਰ ਇੰਨਾ ਬੁਰਾ ਭਲਾ ਬੋਲ ਦਾਂਗਾ ਯਾਰ ਮੈਂ।
ਫਿਰ ਕੀ ਹੁੰਦਾ, ਮੈਂ ਤੁਹਾਡੀ ਗੱਲ ਦਾ ਪਹਿਲਾਂ ਕਦੇ ਗੁੱਸਾ ਕੀਤਾ? ਪਹਿਲਾਂ ਵੀ ਤਾਂ ਤੁਸੀਂ ਮੈਨੂੰ ਇੰਨਾ ਵਾਰੀ ਬੋਲੇ ਹੋ, ਮੈਂ ਕਦੇ ਤੁਹਾਡੀ ਗੱਲ ਦਾ ਗੁੱਸਾ ਕੀਤਾ? ਇੰਨਾ ਕੁ ਤਾਂ ਚੱਲਦਾ ਰਹਿੰਦਾ ਗਾ।
ਉਹ ਯਾਰ ਤੈਨੂੰ ਮੈਂ ਇੱਕ ਸੱਚ ਹੋਰ ਦੱਸਣਾ ਸੀ। ਆ ਸਾਰਾ ਕੁਝ ਨਾ ਯਾਰ ਕਿਸੇ ਕੁੜੀ ਕਰਕੇ ਹੋਇਆ ਸੀਗਾ ਯਾਰ। ਕੋਈ ਕੁੜੀ ਯਾਰ ਮੇਰੀ ਜ਼ਿੰਦਗੀ 'ਚ ਹੋਰ ਆ ਗਈ ਸੀ ਤੇ ਉਹਦੇ ਕਰਕੇ ਮੈਂ ਤੁਹਾਨੂੰ ਬੁਰਾ ਭਲਾ ਬੋਲਣ ਲੱਗ ਗਿਆ ਸੀਗਾ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਦਾ ਸਾਰਾ ਸੱਚ ਮੈਨੂੰ ਦੱਸਤਾ, ਪਰ ਇੱਕ ਗੱਲ ਹੋਰ, ਕਿਸੇ ਦੇ ਮਗਰ ਲੱਗ ਕੇ ਨਾ ਆਪਦਾ ਘਰ ਨਹੀਂ ਉਜਾੜੀਦਾ ਹੁੰਦਾ।
ਉਹ ਯਾਰ ਜੋਤਾ, ਜਿਹੜਾ ਕੁਝ ਹੋ ਗਿਆ ਹੋ ਗਿਆ ਯਾਰ। ਆਹ ਲੈ ਯਾਰ, ਅੱਜ ਤੇਰੇ ਸਾਹਮਣੇ ਮੈਂ ਕੁੜੀ ਨੂੰ ਯਾਰ ਬਲੌਕ ਕਰਦਾ ਤੇ ਨੰਬਰ ਵੀ ਡਿਲੀਟ ਕਰ ਦਾਂਗਾ। ਆਹ ਚੱਕ ਯਾਰ। ਤੇ ਯਾਰ ਤੇਰੀ ਸਹੁੰ ਲੱਗੇ, ਅੱਜ ਤੋਂ ਬਾਅਦ ਕਿਸੇ ਕੁੜੀ ਨੂੰ ਮੈਂ ਆਪਦੀ ਜ਼ਿੰਦਗੀ 'ਚ ਲੈ ਕੇ ਆਉਂਦਾ, ਬਸ ਯਾਰ ਤੇਰੇ ਨਾਲ ਹੀ ਰਹੂੰਗਾ।
ਚਲੋ ਕੋਈ ਗੱਲ ਨਹੀਂ।
ਤੂੰ ਮੈਨੂੰ ਮਾਫ ਤਾਂ ਕਰਤਾ ਯਾਰ।
ਫਿਰ ਕੀ ਹੋ ਗਿਆ, ਪਹਿਲਾਂ ਕਦੇ ਮੈਂ ਤੁਹਾਡੀ ਗੱਲ ਦਾ ਗੁੱਸਾ ਕੀਤਾ ਸੀ ਜਿਹੜਾ ਹੁਣ ਕਰੂੰਗੀ?
ਉਹ ਯਾਰ ਮੈਂ ਤਾਂ ਆਪਦੀ ਗਲਤੀ ਤੇ ਬਹੁਤ ਸ਼ਰਮਿੰਦਾ ਯਾਰ। ਮੈਨੂੰ ਤਾਂ ਐਂ ਸੀਗਾ ਵੀ ਤੂੰ ਮੈਨੂੰ ਪਤਾ ਨਹੀਂ ਮਾਫ ਕਰੇਂਗੀ, ਪਤਾ ਨਹੀਂ ਯਾਰ।
ਨਹੀਂ ਨਹੀਂ, ਮਾਫ ਤਾਂ ਮੈਂ ਤੁਹਾਨੂੰ ਕਰਤਾ। ਚਲੋ ਵਧੀਆ ਗੱਲ ਆ, ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਤਾਂ ਹੋਇਆ।
ਓਏ ਹਾਂ ਯਾਰ।
ਚੱਲ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਨਾ ਕੁਝ ਖਾਣ ਨੂੰ ਲੈ ਕੇ ਆਉਂਦੀ ਹਾਂ, ਠੀਕ ਹੈ?
ਲਿਆ ਦੇ।